ਹਾਂਜੀ, ਸਤਿ ਸ਼੍ਰੀ ਆਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਅਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਕ ਸ਼ੋਰ ਕਰੋ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਨੋਟੀਫਿਕੇਸ਼ਨ ਨੂੰ ਵੀ ਨੱਪ ਦਿਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀ ਨੋਟੀਫਿਕੇਸ਼ਨਸ ਆਉਂਦੀਆਂ ਰਹਿਣ। ਆਪਾਂ ਡੇਲੀ ਦਾ ਇੱਕ ਵਲੌਗ ਬਣਾਉਂਦੇ ਹਾਂ ਜੀ। ਹਰ ਇੱਕ ਵਲੌਗ ਦੇ ਵਿੱਚ ਆਪਣਾ ਨਵਾਂ ਟੌਪਿਕ ਹੁੰਦਾ। ਜਿਵੇਂ ਤੁਸੀਂ ਥੰਬਨੇਲ ਦੇਖ ਲਿਆ ਹੋਣਾ, ਅੱਜ ਦਾ ਆਪਣਾ ਟੌਪਿਕ ਹੈ ਕਰਤਾ ਪੁਰਖ ਤੇ ਮਨੁੱਖ। ਹੁਣ ਇਸ ਦੇ ਵਿੱਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਮਨੁੱਖ ਜਿਹੜਾ ਹੈ ਉਹ ਆਲਸ ਦਾ ਮਾਰਿਆ ਪਿਆ ਜਾਂ ਸਾਰਾ ਕੁਝ ਕਿਸਮਤ ਭਰੋਸੇ ਸਿੱਟਦਾ ਕਿ ਜੇ ਕੁਝ ਮੇਰੇ ਲੇਖਾਂ 'ਚ ਹੋਊਗਾ ਤਾਂ ਮੈਨੂੰ ਮਿਲ ਜੂਗਾ, ਹਨਾ। ਮਤਲਬ ਆਪ mehnat ਕੁਛ ਨਹੀਂ ਕਰਨੀ, ਕਿਸਮਤ ਦੇ ਸਹਾਰੇ ਬੈਠਣਾ ਤੇ ਰੱਬ ਨੂੰ ਜੇ ਕੁਛ ਆਪਦੇ ਆਪ ਨੂੰ ਨਹੀਂ ਮਿਲਿਆ ਤਾਂ ਰੱਬ ਨੂੰ ਉਲਾਂਭੇ ਦੇਣੇ, ਮਿਹਣੇ ਦੇਣੇ ਕਿ ਇਹ ਰੱਬਾ ਤੂੰ ਸਾਡੀ ਕਿਸਮਤ ਇਹੋ ਜਿਹੀ ਲਿਖੀ ਹੈ ਜਾਂ ਸਾਨੂੰ ਇਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ। ਵੀ ਤੁਸੀਂ mehnat ਤਾਂ ਕਰੋ, ਕਿਉਂਕਿ ਇਨਸਾਨ ਨੂੰ ਇਹੀ ਫਿਤਰਤ ਹੈ। ਬਹੁਤ ਲੋਕ ਹੈਗੇ ਆ ਜਿਹੜੇ ਹੈਗੇ ਫੁੱਲ mehnat ਕਰਦੇ, ਡੈਡੀਕੇਸ਼ਨ ਨਾਲ mehnat ਕਰਦੇ ਤੇ ਉਹ ਸਕਸੈਸਫੁਲ ਵੀ ਹੋ ਜਾਂਦੇ ਆ, ਠੀਕ ਹੈ ਜੀ। ਬਟ ਕੁਛ ਕੁ ਹੈਗੇ ਜਿਹੜੇ ਕਹਿੰਦੇ ਵੀ ਸਾਨੂੰ ਬੈਠੇ ਬਿਠਾਏ ਹੀ ਸਾਰਾ ਕੁਝ ਮਿਲ ਜੇ, ਇੱਦਾਂ ਨਹੀਂ ਹੁੰਦਾ। ਹੁਣ ਜਿਹੜਾ ਆਪਾਂ ਪਾਠ ਕਰਦੇ ਹਾਂ, ਠੀਕ ਹੈ ਜੀ, ਆਪਣਾ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਉਸ ਦੇ ਸ਼ੁਰੂਆਤ 'ਚ ਦੇਖੋ ਜੇ ਪੜ੍ਹੋ, ਉਸ 'ਚ ਆਉਂਦਾ ਏਕ ਓੰਕਾਰ, ਮਤਲਬ ਭਗਵਾਨ ਇੱਕ ਹੈ, ਸਤਿਨਾਮ ਮਤਲਬ ਉਸ ਦਾ ਨਾਮ ਸੱਚਾ। ਫਿਰ ਕਿਹਾ ਕਰਤਾ ਪੁਰਖ। ਤੁਸੀਂ ਦੇਖੋ ਵੀ ਬਾਬੇ ਨਾਨਕ ਨੇ ਵੀ ਕਹਿਤਾ ਵੀ ਭਗਵਾਨ ਜਿਹੜਾ ਹੈਗਾ ਕਰਤਾ ਪੁਰਖ ਹੈ, ਮਤਲਬ ਉਹ ਆਪਦਾ ਕੰਮ ਕਰ ਰਿਹਾ, ਕਿੰਨੇ ਸਾਲਾਂ ਤੋਂ ਕਰ ਰਿਹਾ। ਜਿਹੜੀ ਸ੍ਰਿਸ਼ਟੀ ਸਾਜੀ ਆ ਉਹਨੇ, ਇਹ ਆਪਣੀ ਕੁਦਰਤ ਸਾਜੀ ਆ, ਉਹਦੇ ਤੇ ਐਂ ਨਹੀਂ ਵੀ ਉਹਨੇ ਬਣਾ ਕੇ ਛੱਡਤਾ ਤੇ ਆਟੋ ਮੋਡ ਤੇ ਲਾਤਾ, ਨਹੀਂ, ਉਹ ਕਰਤਾ ਪੁਰਖ ਹੈ, ਉਹ ਕਰ ਰਿਹਾ, ਉਹਨੇ ਸ੍ਰਿਸ਼ਟੀ ਸਾਜੀ, ਉਹਦੀ ਸੰਭਾਲ ਵੀ ਕਰ ਰਿਹਾ। ਗੁਰਬਾਣੀ ਵਿੱਚ ਆਉਂਦਾ ਕਿ ਆਹ ਬਈ ਬ੍ਰਹਮਾ ਵਿਸ਼ਨੂੰ ਮਹੇਸ਼ ਹੈ ਜਿਹੜੇ ਬਈ ਇਹ ਦਿੱਤੇ ਵਿਆ, ਬਟ ਉਹਨਾਂ ਵਿੱਚ ਵੀ ਤਾਂ ਉਹ ਆਪ ਹੀ ਹੈ ਨਾ। ਜੇ ਕੁਛ ਮੇਰੇ ਵੀਰ ਕਹਿਣਗੇ ਬਈ ਗੁਰੂ ਨਾਨਕ ਦੇਵ ਜੀ ਨੇ ਅੱਗੇ ਜਪਜੀ ਸਾਹਿਬ ਦੇ ਵਿੱਚ ਹੈਗਾ ਕਿ ਏਕਾ ਮਾਈ ਜਗਤ ਵਿਆਈ ਤਿੰਨ ਚੇਲੇ ਪ੍ਰਵਾਨ, ਹਨਾ, ਇੱਕ ਸੰਸਾਰੀ ਇੱਕ ਭੰਡਾਰੀ ਇੱਕੋ ਲਾਏ ਦੀਵਾਨ। ਤੇ ਬਈ ਜਿਹੜੇ ਉਹ ਤਿੰਨ ਲਾਏ ਆ ਦੇਵਤੇ, ਬ੍ਰਹਮਾ ਵਿਸ਼ਨੂੰ ਮਹੇਸ਼, ਤੇ ਜੇ ਉਹ ਉਹਨਾਂ ਵਿੱਚ ਵੀ ਤਾਂ ਪਰਮਾਤਮਾ ਹੀ ਆ, ਆਪ ਬੈਠ ਕੇ ਹੀ ਕੰਮ ਕਰ ਰਿਹਾ। ਆਪਾਂ ਜਿਹੜੇ ਹੈਗੇ ਆ ਇਨਸਾਨ ਹੈ, ਜਾਨਵਰ ਹੈ, ਪਸ਼ੂ ਹੈ, ਪੰਛੀ ਹੈ, ਉਹਨਾਂ ਵਿੱਚ ਉਹ ਆਪ ਹੀ ਆ, ਉਹਨਾਂ ਵਿੱਚ ਉਸ ਪਰਮਾਤਮਾ ਦੀ ਹੀ ਜੋਤ ਹੈ, ਉਹ ਆਪ ਹੀ ਕਰਵਾ ਰਿਹਾ। ਬਟ ਜਿਹੜਾ ਇਨਸਾਨ ਦਾ ਮਨ ਹੈ ਉਹ ਹੈਗਾ ਆਪਣਾ ਆਰਾਮ ਭਾਲਣ ਵਾਲਾ, ਠੀਕ ਹੈ ਜੀ, ਬਈ mehnat ਕੋਈ ਹੋਰ ਕਰੇ ਉਹਦਾ ਫਲ ਮੈਨੂੰ ਮਿਲੇ। ਹੁਣ mehnat ਜਿਹੜੀ ਚੀਜ਼ ਆ ਉਹ ਐਸਕੇਲੇਟਰ ਦੀ ਤਰ੍ਹਾਂ ਹੁੰਦੀ ਆ, ਠੀਕ ਹੈ ਜੀ। ਜਿਹੜੀ ਕਿਸਮਤ ਹੈ, ਸੌਰੀ, ਜਿਹੜੀ ਕਿਸਮਤ ਹੈ ਉਹ ਐਸਕੇਲੇਟਰ ਦੀ ਤਰ੍ਹਾਂ ਹੁੰਦੀ ਹੈ ਤੇ ਜਿਹੜੀ mehnat ਹੈ ਉਹ ਪੌੜੀਆਂ ਦੀ ਤਰ੍ਹਾਂ ਹੁੰਦੀ ਹੈ, ਠੀਕ ਹੈ। ਕਿ ਐਸਕੇਲੇਟਰ ਕਈ ਵਾਰ ਚੱਲਦੀ ਹੈ, ਕਈ ਵਾਰ ਨਹੀਂ ਚੱਲਦੀ, ਬਟ mehnat ਜਿਹੜੀ ਆ ਉਹ ਤੁਸੀਂ ਪੌੜੀਆਂ ਹੌਲੀ ਹੌਲੀ ਚੜ੍ਹ ਸਕਦੇ ਹੋ, ਆਪੇ ਮੈਨੂਅਲੀ ਤੁਸੀਂ ਕਰਕੇ ਆਪਦੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਐਸਕੇਲੇਟਰ ਕੀ ਪਤਾ ਕਈ ਵਾਰ ਚੱਲੇ, ਕਈ ਵਾਰ ਨਾ ਚੱਲੇ। ਹੁਣ ਆਪਾਂ ਦੇਖਦੇ ਹਾਂ ਦੁਨੀਆ ਤੇ, ਹਨਾ, ਕਿੰਨੇ ਇਨਸਾਨ ਨੇ ਜਿਹੜੇ ਆਪਦੇ ਸੁਪਨੇ ਜਿਹੜੇ ਹੈਗੇ ਅਚੀਵ ਕਰ ਲੈਂਦੇ ਆ, ਬਟ ਕਈ ਮੇਰੇ ਵਰਗੇ ਇਹੋ ਜਿਹੇ ਹੈਗੇ ਆ ਬਈ ਜਿਹੜੇ ਕਹਿੰਦੇ ਆ ਬਈ ਨਹੀਂ ਜੀ, ਪਰਮਾਤਮਾ ਆਪੇ ਦਊਗਾ, ਜੇ ਸਾਡੀ ਕਿਸਮਤ 'ਚ ਹੋਊਗਾ ਤਾਂ ਸਾਨੂੰ ਮਿਲ ਜੂਗਾ, ਨਹੀਂ ਤਾਂ ਫਿਰ ਕੋਈ ਗੱਲ ਨਹੀਂ। ਜਦੋਂ ਨਹੀਂ ਮਿਲਦਾ ਫਿਰ ਆਪਾਂ ਰੱਬ ਨੂੰ ਕੋਸਦੇ ਹਾਂ ਵੀ ਰੱਬਾ ਤੂੰ ਸਾਡੀ ਕਿਸਮਤ ਕੱਚੀ ਪੈਨਸਲ ਨਾਲ ਲਿਖੀ ਹੈ, ਵੀ ਸਾਨੂੰ ਤੂੰ ਇਹ ਨਹੀਂ ਦਿੱਤਾ, ਸਾਨੂੰ ਤੂੰ ਆਹ ਨਹੀਂ ਦਿੱਤਾ। ਵੀ ਤੁਸੀਂ ਟਰਾਈ ਤਾਂ ਕਰੋ। ਜਦੋਂ ਕਰਤਾ ਪੁਰਖ ਆਪ ਸਾਰਾ ਕੁਝ ਕਰ ਰਿਹਾ, ਭਾਵੇਂ ਉਹ ਕਿਸੇ ਦੇ ਜ਼ਰੀਏ ਕਰ ਰਿਹਾ, ਠੀਕ ਹੈ, ਬਟ ਉਹ ਆਪ ਖੁਦ ਕਰ ਰਿਹਾ, ਪਰਮਾਤਮਾ ਆਪ ਖੁਦ ਸ੍ਰਿਸ਼ਟੀ ਚਲਾ ਰਿਹਾ, ਉਸਦੀ ਦੇਖਭਾਲ ਕਰ ਰਿਹਾ, ਉਹਦੀ ਸਾਂਭ ਸੰਭਾਲ ਕਰ ਰਿਹਾ, ਲੋਕਾਂ ਦੀ, ਪਸ਼ੂ ਪੰਛੀ, ਬਨਸਪਤੀ, ਠੀਕ ਹੈ, ਹੋਰ ਪਹਾੜ ਪਰਬਤ, ਕਿੰਨਾ ਕੁਛ ਆ, ਹਵਾ, ਪਾਣੀ, ਤੁਸੀਂ ਆਪਦੇ ਚਾਰੇ ਪਾਸੇ ਘੁੰਮ ਕੇ ਦੇਖੋ, ਠੀਕ ਹੈ, ਲਾ ਕੇ ਦੇਖੋ, ਉਹ ਹਰ ਇੱਕ ਥਾਂ ਆਪ ਕੰਮ ਕਰ ਰਿਹਾ, ਕਿਸੇ ਨਾ ਕਿਸੇ ਦੇ ਜ਼ਰੀਏ ਕਰ ਰਿਹਾ, ਚਲੋ ਕੋਈ ਗੱਲ ਨਹੀਂ, ਬਟ ਕਰ ਰਿਹਾ। ਬਟ ਮਨੁੱਖ ਹੀ ਇੱਕ ਇਹੋ ਜਿਹਾ ਪ੍ਰਾਣੀ ਆ ਵੀ ਜਿਹੜਾ ਕਹਿੰਦਾ ਵੀ ਨਹੀਂ, ਮੈਂ ਬੈੱਡ 'ਤੇ ਬੈਠਾ ਹੋਵਾਂ, ਮੈਂ ਸੋਚਾਂ ਅਤੇ ਉਹ ਪ੍ਰਗਟ ਹੋ ਜੇ। ਇੱਕ ਤਾਂ ਇਹ ਜਿਹੜਾ ਹੈਗਾ ਨਾ, ਕਹਿੰਦੇ ਆ ਬਈ ਸਾਰਾ ਕੁਛ ਸਾਧ ਦੀਆਂ ਪੁੜੀਆਂ 'ਤੇ ਨਹੀਂ ਛੱਡੀਦਾ ਹੁੰਦਾ, ਆਪ ਵੀ ਕੁਛ ਨਾ ਕੁਛ ਕਰਨਾ ਪੈਂਦਾ, ਠੀਕ ਹੈ। ਜਿਹੜੇ ਜਾਂਦੇ ਆ ਵੀ ਐਂ ਸਾਡੇ ਆਹ ਹੋ ਜੇ ਜੀ, ਸਾਡੇ ਆਹ ਹੋ ਜੇ, ਸਾਧਾਂ ਤੋਂ ਪੁੜੀਆਂ ਲੈ ਆਉਂਦੇ ਆ, ਮਜ਼ਾਕ 'ਚ ਹੀ ਕਹਿੰਦੇ ਹੁੰਦੇ ਆ ਬਈ ਗੱਲ ਤਾਂ ਵੈਸੇ ਸੱਚੀ ਹੋਈ ਆ ਵੀ ਸਾਰੇ ਸਾਧ ਦੀਆਂ ਪੁੜੀਆਂ 'ਤੇ ਨਹੀਂ ਕੰਮ ਚੱਲਦਾ ਹੁੰਦਾ, ਆਪ ਵੀ ਹੱਥ ਪੈਰ ਹਿਲਾਉਣੇ ਪੈਂਦੇ ਆ। ਦੇਖੋ ਜੀ, ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਮਾਂ ਵੀ ਦੁੱਧ ਨਹੀਂ ਦਿੰਦੀ, ਠੀਕ ਹੈ ਜੀ। ਤਾਂ ਇਹ ਗੱਲ ਹੈ ਵੀ ਤੁਹਾਨੂੰ ਬਿਸਤਰੇ 'ਚੋਂ ਉੱਠਣਾ ਪਊਗਾ। ਜਿਹੜੇ ਵੀ ਤੁਸੀਂ ਡਰੀਮ ਸੋਚੇ ਆ, ਆਪਦੇ ਸੁਪਨੇ ਸੋਚੇ ਆ ਜਾਂ ਆਪਦਾ ਕੋਈ ਟੀਚਾ ਸੋਚਿਆ ਵੀ ਸਾਨੂੰ ਆਹ ਮਿਲੇ, ਬਈ ਆ ਸਾਡੀ ਕਿਸਮਤ 'ਚ ਹੋਵੇ, ਤਾਂ ਤੁਸੀਂ ਇਹ ਸਾਰੀ ਗੱਲ ਕਿਸਮਤ 'ਤੇ ਨਹੀਂ ਛੱਡਣੀ। ਤੁਹਾਨੂੰ ਆਪ ਬੈੱਡ 'ਚੋਂ ਉੱਠਣਾ ਪੈਣਾ, ਘਰੋਂ ਬਾਹਰ ਨਿਕਲਣਾ ਪੈਣਾ, ਕੰਮ ਕਰਨਾ ਪੈਣਾ। ਤੁਸੀਂ ਜੋ ਵੀ ਹੋ, ਜਿਵੇਂ ਵੀ ਹੋ, ਜਿੱਥੇ ਵੀ ਹੋ, ਠੀਕ ਹੈ, ਇਹ ਇੱਕ ਸਮਝ ਲਓ ਲਾਈਫ ਲੈਸਨ ਹੀ ਆ ਬਈ ਉੱਠਣਾ ਪੈਣਾ, ਘਰੋਂ ਬਾਹਰ ਨਿਕਲਣਾ ਪੈਣਾ, ਜਿਹੜੀ ਦਲਿੱਦਰਤਾ ਉਹ ਕੱਢਣੀ ਪੈਣੀ ਹੈ। ਜੇ ਤੁਸੀਂ ਕੋਈ ਚੀਜ਼ ਅਚੀਵ ਕਰਨੀ ਆ ਤਾਂ ਤੁਹਾਨੂੰ ਉਸ ਦਾ ਪ੍ਰਾਈਸ ਦੇਣਾ ਪੈਣਾ। ਇਹੀ ਪ੍ਰਾਈਸ ਹੁੰਦਾ ਕਿ ਜਿਵੇਂ ਹੁਣ ਤੁਸੀਂ ਕੋਈ ਸਮਝੋ ਤੁਹਾਡੀ ਕੋਈ ਡਰੀਮ ਕਾਰ ਹੈ, ਠੀਕ ਆ, ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਤੁਸੀਂ ਕੁਛ ਵੀ ਕਰਦੇ ਹੋ, ਕੰਟੈਂਟ ਕ੍ਰੀਏਟ ਕਰਦੇ ਹੋ ਜਾਂ ਕੁਛ ਵੀ ਕਰਦੇ ਹੋ, XYZ ਕੁਛ ਵੀ ਕਰਦੇ ਹੋ, ਤੁਸੀਂ ਉਸ ਚੀਜ਼ ਨੂੰ ਖਰੀਦਣ ਵਾਸਤੇ ਤੁਸੀਂ ਆਪਦੀ ਜ਼ਿੰਦਗੀ ਦੇ 24 ਘੰਟਿਆਂ 'ਚੋਂ ਕੁਛ ਟਾਈਮ ਉਸ ਚੀਜ਼ ਵਾਸਤੇ ਦੇ ਰਹੇ ਹੋ, ਇਨਵੈਸਟ ਕਰ ਰਹੇ ਹੋ, ਤੁਸੀਂ ਉਹ ਪ੍ਰਾਈਸ ਦੇ ਰਹੇ ਹੋ, ਠੀਕ ਹੈ ਜੀ। ਤਾਂ ਤੁਹਾਨੂੰ ਉਹ ਇਨਵੈਸਟਮੈਂਟ ਕਰਨੀ ਪੈਣੀ ਆ, ਉਹ ਵੀ ਰੈਗੂਲਰ। ਇਹ ਨਹੀਂ ਕਿ 5 ਦਿਨ ਕਰ ਲਈ ਤੇ ਬਾਅਦ 'ਚ ਬਈ ਛੱਡਤਾ ਵੀ ਸਾਡੇ ਤੋਂ ਤਾਂ ਹੁੰਦਾ ਨਹੀਂ ਜਾਂ ਇਹ ਨਹੀਂ ਹੁੰਦਾ। ਹੁਣ ਜਿਵੇਂ ਕੰਟੈਂਟ ਕ੍ਰੀਏਸ਼ਨ ਆ, YouTube channel ਸਾਰੇ ਬਣਾ ਲੈਂਦੇ ਆ, motivation ਸਾਰਿਆਂ ਨੂੰ ਆ ਜਾਂਦਾ। ਆਪਾਂ ਪਿਛਲੀ ਵੀਡੀਓਜ਼ 'ਚ ਜੇ ਤੁਸੀਂ ਦੇਖੋਗੇ, ਮੇਰੀ ਪਿਛਲੀ ਵੀਡੀਓਜ਼ 'ਚ motivation ਵਰਸਸ ਕੰਸਿਸਟੈਂਸੀ ਮੈਂ ਸਪੈਸ਼ਲ ਵੀਡੀਓ ਪਾਈ ਹੈ।
ਕਿ motivation ਹੁੰਦਾ ਉਹ 5-7 ਦਿਨਾਂ ਦਾ ਹੁੰਦਾ, ਜਾਂ ਕਈ ਵਾਰ ਐਂ ਹੁੰਦਾ ਬਈ ਅੱਜ ਸਵੇਰੇ ਆ ਗਿਆ ਤੇ ਸ਼ਾਮ ਤੱਕ motivation ਗਿਆ, ਠੀਕ ਹੈ ਜੀ, ਜਾਂ 2-3 ਦਿਨਾਂ 'ਚ ਚਲਿਆ ਗਿਆ। ਬਟ ਕੰਸਿਸਟੈਂਸੀ ਹੈ ਤੁਹਾਨੂੰ ਜਿਹੜੀ ਤੁਹਾਡੀ ਡ੍ਰੀਮ ਨੂੰ ਜਿਹੜਾ ਅਚੀਵ ਕਰਨਾ ਨਾ, ਜਿਹੜਾ ਤੁਸੀਂ ਗੋਲ ਅਚੀਵ ਕਰਨਾ, ਉਸ ਦੇ ਵਾਸਤੇ ਤੁਹਾਨੂੰ ਕੰਸਿਸਟੈਂਸੀ ਕਰਨੀ ਪਊਗੀ। ਤੁਹਾਡਾ ਮਨ ਹੈ ਨਹੀਂ ਹੈ, ਠੀਕ ਹੈ। ਹੁਣ ਮੈਂ ਵੀਡੀਓ ਬਣਾ ਰਿਹਾ, ਮੇਰੇ ਅੱਜ 66 ਦਿਨ ਹੋ ਰਹੇ ਆ, 66ਵਾਂ ਦਿਨ ਹੈ ਮੈਨੂੰ ਲੱਗਦਾ ਮੇਰੀ ਵੀਡੀਓ ਦਾ। ਤੇ ਵਿੱਚ ਕਈ ਵਾਰ ਇਹੋ ਜਿਹਾ ਮਨ ਹੋਇਆ ਵੀ ਯਾਰ ਛੱਡ ਦਈਏ ਯਾਰ, ਕੋਈ ਰਿਸਪੌਂਸ ਨਹੀਂ ਆ ਰਿਹਾ, ਕਿਉਂਕਿ ਵਿਊਜ਼ ਜਿਹੜੇ ਹੈਗੇ ਆ ਉਹ ਜਾਂ ਤਾਂ 5 ਆਉਂਦੇ ਆ, 7 ਆਉਂਦੇ ਆ, 15 ਆਉਂਦੇ ਆ, ਇਸ ਤਰ੍ਹਾਂ ਆਉਂਦੇ ਆ। ਬਟ ਫਿਰ ਉਹੀ ਗੱਲ ਵੀ ਜੇ ਤੁਸੀਂ ਕੋਈ ਡ੍ਰੀਮ ਆਪਦੇ ਮਨ 'ਚ ਸੋਚਿਆ, ਠੀਕ ਹੈ, ਤਾਂ ਉਸ ਦੇ ਵਾਸਤੇ ਤੁਹਾਨੂੰ ਵਰਕ ਕਰਨਾ ਪੈਣਾ। ਹੁਣ ਮੈਂ ਜੇ ਆਪਦੇ 'ਤੇ ਲਾ ਕੇ ਦੇਖੀਏ ਬਈ ਕਈ ਵਾਰ ਮੇਰਾ ਨਹੀਂ ਮਨ ਕਰਦਾ ਬਈ ਮੈਂ ਵੀਡੀਓ ਬਣਾਵਾਂ ਜਾਂ ਕੀ ਕਰਨਾ ਯਾਰ, ਇਹਨਾਂ ਚੀਜ਼ਾਂ 'ਤੇ ਕੀ ਰੱਖਿਆ। ਬਟ ਫਿਰ ਉਹੀ ਕਹੀਦਾ ਬਈ ਨਹੀਂ, ਫਿਰ ਤੂੰ ਡ੍ਰੀਮ ਵੀ ਤਾਂ ਸੋਚਿਆ ਨਾ, ਤਾਂ ਤੈਨੂੰ ਉਸਦੇ ਵਾਸਤੇ ਕੰਮ ਕਰਨਾ ਪੈਣਾ। ਤਾਂ ਇਹ ਗੱਲ ਹੈ ਜੀ ਵੀ ਜਦੋਂ ਸਭ ਤੋਂ ਵੱਡੀ ਐਗਜ਼ਾਮਪਲ ਆ ਵੀ ਕਰਤਾ ਪੁਰਖ, ਵੀ ਜਦੋਂ ਭਗਵਾਨ ਕੰਮ ਕਰ ਰਿਹਾ ਤਾਂ ਫਿਰ ਬੰਦਾ ਕਿਉਂ ਨਾ ਕਰੇ, ਹੈ ਨਾ, ਬਈ ਬੈਠੇ ਬਿਠਾਏ ਕਿਉਂ ਭਾਲੇ। ਤਾਂ ਇਹ ਚੀਜ਼ ਹੈ ਜੀ, ਹਰ ਇੱਕ ਚੀਜ਼ ਵਾਸਤੇ ਜੇ ਕੋਈ ਚੀਜ਼ ਤੁਸੀਂ ਅਚੀਵ ਕਰਨੀ ਹੈ ਤਾਂ ਉਸ ਦੇ ਵਾਸਤੇ ਤੁਹਾਨੂੰ ਇਨਵੈਸਟ ਕਰਨਾ ਪੈਣਾ, ਟਾਈਮ ਦੇ ਵਿੱਚ ਇਨਵੈਸਟਮੈਂਟ ਕਰਨੀ ਪੈਣੀ ਹੈ। ਹਰ ਇੱਕ ਕੋਲ 24 ਘੰਟੇ ਹੁੰਦੇ ਜੀ। ਹੁਣ ਜਿਹੜੇ ਬੰਦੇ ਹੋ ਜਾਂਦੇ ਆ ਕਾਮਯਾਬ, ਠੀਕ ਹੈ ਜੀ, ਅਤੇ ਜਿਹੜੇ ਹੁਣ ਕਿਉਂਕਿ ਕਾਮਯਾਬ ਕਿਹੜੇ ਹੁੰਦੇ? ਜਿਹੜੇ ਕੰਮ ਕਰਦੇ ਹੁੰਦੇ ਆ, ਹਰ ਰੋਜ਼ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਹੁੰਦੇ ਆ। ਅਤੇ ਜਿਹੜੇ ਮੇਰੇ ਵਰਗੇ ਨਿਠੱਲੇ ਹੁੰਦੇ ਆ, ਹੈ ਨਾ, ਉਹ ਕਹਿ ਦਿੰਦੇ ਆ ਯਾਰ ਉਹਨਾਂ ਦਾ ਤਾਂ ਫਲਾਨਿਆਂ ਦਾ ਤਾਂ ਪਰਮਾਤਮਾ ਨੇ ਆਹ ਕਰਤਾ, ਫਲਾਨਿਆਂ ਦਾ ਤਾਂ ਪਰਮਾਤਮਾ ਨੇ ਉਹ ਕਰਤਾ। ਭਾਈ ਸਾਹਿਬ, 24 ਘੰਟੇ ਸਾਰਿਆਂ ਨੂੰ ਗਿਣਤੀ ਦੇ ਮਿਲੇ ਆ, ਦਿਨ ਦੇ 24 ਘੰਟੇ, ਠੀਕ ਹੈ ਜੀ। ਤਾਂ ਹੁਣ ਤੁਸੀਂ ਉਹ ਦੇਖੋ ਬਈ ਉਹ ਆਪਦੇ 24 ਘੰਟਿਆਂ 'ਚ ਕਿੰਨੇ ਘੰਟੇ ਗ੍ਰਾਈਂਡ ਕਰਦੇ ਆ, ਠੀਕ ਆ, mehnat ਕਰਦੇ ਆ, ਅਤੇ ਤੁਸੀਂ ਸਿਰਫ ਖੁਆਬ ਦੇਖਦੇ ਹੋ, ਠੀਕ ਆ। ਖੁਆਬ ਦੇਖਣੇ ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈਗੀ, ਖੁਆਬ ਦੇਖਣੇ ਚਾਹੀਦੇ ਆ, ਬੰਦੇ ਨੂੰ ਜਿਉਂਦਾ ਰੱਖਦੇ ਆ। ਬਟ ਉਸ 'ਤੇ ਉਹਨੂੰ ਪੂਰਾ ਕਰਨ ਵਾਸਤੇ ਸਾਰਾ ਤੁਸੀਂ ਪਰਮਾਤਮਾ 'ਤੇ ਨਹੀਂ ਛੱਡਣਾ, ਤੁਹਾਨੂੰ ਆਪ ਵੀ ਕੰਮ ਕਰਨਾ ਪੈਣਾ, ਤੁਹਾਨੂੰ ਆਪ ਘਰੋਂ ਬਾਹਰ ਨਿਕਲਣਾ ਪੈਣਾ, ਠੀਕ ਆ, ਆਪਣਾ ਦਿਮਾਗ ਚਲਾਉਣਾ ਪੈਣਾ। ਅਤੇ ਇੱਕ ਚੀਜ਼ ਹੁੰਦੀ ਆ ਬਈ ਬੇਪਰਵਾਹ ਹੋਣਾ ਪੈਣਾ ਤੁਹਾਨੂੰ। ਇੱਕ ਹੁੰਦਾ ਲਾਪਰਵਾਹ, ਬਈ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਰੱਬ ਨੂੰ ਤਾਅਨੇ ਦੇ ਤੇ, ਹੈ ਨਾ, ਕਿਉਂਕਿ ਆਪਦੀ ਲਾਪਰਵਾਹੀ ਹੁੰਦੀ। ਇੱਕ ਹੁੰਦਾ ਬੇਪਰਵਾਹ ਕਿ ਸਾਰਾ ਕੁਛ ਕੀਤਾ, ਠੀਕ ਹੈ, ਸਾਰਾ ਕੁਛ ਕਰ ਲਿਆ, mehnat ਕੀਤੀ, ਸਾਰਾ ਕੁਛ ਕੀਤਾ, ਬਟ ਕੰਮ ਨਹੀਂ ਬਣਿਆ, ਤੁਸੀਂ ਫੇਲ ਹੋ ਗਏ। ਤਾਂ ਉੱਥੇ ਤੁਸੀਂ ਬੇਪਰਵਾਹ ਜੇ ਹੋਵੋਗੇ ਤਾਂ ਤੁਸੀਂ ਦੁਬਾਰਾ ਉੱਠ ਕੇ ਕੰਮ ਕਰੋਗੇ ਵੀ ਚਲੋ ਕੋਈ ਗੱਲ ਨਹੀਂ, ਮੈਂ ਆਪਦੇ ਵੱਲੋਂ ਫੁੱਲ ਡੈਡੀਕੇਸ਼ਨ ਦਿੱਤੀ, ਕੋਈ ਇੱਕ ਅੱਧੀ ਕਾਣ ਰਹਿ ਗਈ ਹੋਊਗੀ ਤਾਂ ਕਰਕੇ ਮੇਰੇ ਤੋਂ ਇਹ ਜਿਹੜੀ ਮੈਨੂੰ ਕਾਮਯਾਬੀ ਨਹੀਂ ਮਿਲੀ, ਬਟ ਮੈਂ ਨੈਕਸਟ ਟਰਾਈ ਪੂਰੀ ਮਾਰੂੰਗਾ। ਤਾਂ ਇਹ ਗੱਲ ਹੈ ਵੀ ਹਾਰਨਾ ਨਹੀਂ, ਥੱਕਣਾ ਨਹੀਂ ਗਾ, ਠੀਕ ਹੈ। ਇੱਕ ਵਾਰ ਫੇਲ ਹੋਵੋ, ਦੋ ਵਾਰ ਫੇਲ ਹੋਵੋ, ਤੁਹਾਡੇ ਕੋਲ ਤਜਰਬਾ ਹੀ ਹੋਊਗਾ, ਠੀਕ ਹੈ। ਸਕਸੈਸਫੁਲ ਹੋਣ ਵਾਸਤੇ ਕੀ ਹੈ, ਤੁਹਾਨੂੰ ਇੱਕ ਹਿੱਟ ਦੀ ਲੋੜ ਹੈ, ਹੁਣ ਜਿਵੇਂ ਮੈਂ ਹਰ ਰੋਜ਼ ਵੀਡੀਓਜ਼ ਬਣਾ ਰਿਹਾ, ਠੀਕ ਹੈ, ਮੇਰੀਆਂ 66ਵਾਂ ਦਿਨ ਹੈ, 66 ਵੀਡੀਓਆਂ YouTube 'ਤੇ ਪੈ ਗਈਆਂ। ਜੇ ਤੁਸੀਂ ਅੱਜ ਦੇਖੋਗੇ 66 ਡੇ ਆ, 66 ਵੀਡੀਓਜ਼ ਪੈ ਗਈਆਂ। ਹੁਣ ਮੈਨੂੰ ਨਹੀਂ ਪਤਾ ਵੀ ਕਿਹੜੀ ਵੀਡੀਓ ਨੇ ਕਲਿੱਕ ਕਰਨਾ, ਕਿਹੜੀ ਵੀਡੀਓ ਨੇ ਹਿੱਟ ਕਰਨਾ, ਠੀਕ ਹੈ ਜੀ। ਉਸ ਇੱਕ ਵੀਡੀਓ ਨੇ ਹੀ ਸਾਰੀਆਂ ਵੀਡੀਓਜ਼ ਨੂੰ ਕਵਰ ਅਪ ਕਰ ਦੇਣਾ। ਤਾਂ ਇਹ ਗੱਲ ਹੈ ਵੀ ਤੁਸੀਂ ਕਰੋ, ਹਰ ਰੋਜ਼ ਕਰੋ। ਹੁਣ ਲਗਾਤਾਰ 66 ਵੀਡੀਓ ਆ, ਇੱਕ ਵੀਡੀਓ ਹੈ ਮੇਰੀ ਜਿਹੜੀ 66 ਵੀਡੀਓਆਂ ਦੇ ਵਿੱਚੋਂ, ਮਤਲਬ ਅੱਜ ਦੀ ਜੇ ਵੀਡੀਓ ਛੱਡਦੀ ਹੈ, 65 ਵੀਡੀਓਜ਼ ਜਿਹੜੀਆਂ ਨੇ, ਇੱਕ ਵੀਡੀਓ ਹੈ ਜਿਸ 'ਤੇ 370 ਵਿਊ ਆਏ ਆ, ਉਹ ਹੈਗੀ ਆ ਪਿੰਡ ਦੀ ਸਵੇਰ, I think ਉਹ ਵੀਡੀਓ ਹੈ, ਤੇ ਉਸ 'ਤੇ 370 ਵਿਊ ਆਏ ਆ ਹੁਣ ਤੱਕ ਜਦੋਂ ਦੀ ਆ ਵੀਡੀਓ ਬਣ ਰਹੀ ਆ, 370 ਵਿਊਜ਼ ਨੇ। ਉਸ ਤੋਂ ਬਾਅਦ ਨਹੀਂ ਤਾਂ ਕੋਈ 5 ਹੈ, ਕੋਈ 7 ਹੈ, ਕੋਈ 1 ਹੈ, ਕੋਈ 9 ਹੈ, ਹੈ ਨਾ। ਤਾਂ ਮਤਲਬ ਤੁਹਾਨੂੰ ਕਰਨਾ ਪੈਣਾ। ਇਹ ਨਹੀਂ ਹੈ ਕਿ ਤੁਸੀਂ ਸਾਰਾ ਕੁਛ ਕਿਸਮਤ 'ਤੇ ਛੱਡੋ ਅਤੇ ਬਾਅਦ 'ਚ ਜੇ ਤੁਹਾਨੂੰ ਨਾ ਮਿਲੇ ਫਿਰ ਹੈ ਨਾ ਰੱਬ ਨੂੰ ਦੋਸ਼ ਦਿਓ। ਰੱਬ ਨੇ ਤਾਂ ਆਪ ਕੰਮ ਕਰ ਰਿਹਾ, ਉਹ ਆਪ ਐਗਜ਼ਾਮਪਲ ਸੈੱਟ ਕੀਤੀ ਹੈ ਬਈ ਮੈਂ ਖੁਦ ਕੰਮ ਕਰ ਰਿਹਾ, ਐਡੀ ਦੇਖਭਾਲ ਕਰ ਰਿਹਾ ਜਿਹੜੀ ਆਪਣੀ ਸ੍ਰਿਸ਼ਟੀ ਹੈਗੀ ਆ, ਠੀਕ ਆ, ਲੋਕ ਹੈਗੇ ਆ, ਜੰਗਲ ਪਾਣੀ ਸਾਰਾ ਕੁਛ ਜੋ ਵੀ ਹੈ, ਵਾਤਾਵਰਨ, ਵਾਯੂਮੰਡਲ, ਸਾਰਿਆਂ ਦੀ ਦੇਖਭਾਲ ਪਰਮਾਤਮਾ ਆਪ ਕਰ ਰਿਹਾ। ਉਹ ਐਂ ਬੈਠਾ ਦੇਖ ਨਹੀਂ ਰਿਹਾ, ਠੀਕ ਹੈ ਜੀ। ਉਹਨੇ ਸਾਰਿਆਂ ਨੂੰ ਕੰਮ ਲਾਇਆ ਅਤੇ ਕੰਮ ਉਹਨਾਂ ਦੇ ਵਿੱਚ ਆਪ ਬਿਰਾਜਮਾਨ ਹੋ ਕੇ ਕੰਮ ਕਰ ਰਿਹਾ। ਤਾਂ ਬੰਦੇ ਨੂੰ ਵੀ ਇਹ ਚਾਹੀਦਾ ਕਿ ਉੱਠੋ, ਹਿੰਮਤ ਕਰੋ, ਹੈ ਨਾ, ਕੰਮ ਕਰੋ, ਸਕਸੈਸਫੁਲ ਹੋਵੋਗੇ। ਮੈਂ ਲਿਖ ਕੇ ਦਿੰਦਾ, ਤੁਸੀਂ ਆਪਦਾ 100% ਡੈਡੀਕੇਸ਼ਨ ਨਾਲ ਹਰ ਰੋਜ਼ ਕੰਮ ਕਰਨਾ ਲਗਾਤਾਰ 5 ਸਾਲ। ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜੋ ਤੁਸੀਂ ਡਰੀਮ ਕੀਤਾ ਨਾ, ਜੋ ਤੁਹਾਡਾ ਡਰੀਮ ਹੈ, ਉਹ ਪੂਰਾ ਹੋ ਕੇ ਹੀ ਰਹੂਗਾ। ਬਸ ਕੰਮ ਕੀ ਕਰਨਾ ਬਈ, ਹਰ ਰੋਜ਼ ਕੰਮ ਕਰਨਾ ਲਗਾਤਾਰ 5 ਸਾਲ, mehnat ਕਰਨੀ ਹੈ ਹਰ ਰੋਜ਼ ਲਗਾਤਾਰ। ਕੋਈ ਐ ਨਹੀਂ ਕਿ ਅੱਜ ਮੈਨੂੰ ਬੁਖਾਰ ਹੈ ਜੀ, ਅੱਜ ਮੈਨੂੰ ਜ਼ੁਕਾਮ ਹੈ ਜੀ, ਅੱਜ ਮੇਰੇ ਨਾਲ ਉਹ ਹੋ ਗਿਆ, ਅੱਜ ਮੇਰੇ ਨਾਲ ਵਾਹ ਹੋ ਗਿਆ, ਨਹੀਂ। ਇਹ ਫਿਰ ਬਹਾਨੇ ਛੱਡਣੇ ਪੈਣੇ ਆ ਤੁਹਾਨੂੰ। ਜੇ ਤੁਸੀਂ ਕਾਮਯਾਬ ਹੋਣਾ ਨਾ, ਜੇ ਤੁਸੀਂ ਆਪਦੇ ਡਰੀਮ ਅਚੀਵ ਕਰਨੇ ਆ, ਆਪਦੇ ਗੋਲਸ ਕੰਨੀ ਜਾਣਾ, ਤਾਂ ਤੁਹਾਨੂੰ ਸਾਰਾ ਕੁਛ ਛੱਡਣਾ ਪਊਗਾ। ਜਿਹੜਾ ਤੁਸੀਂ ਡਰੀਮ ਲਿਆ, ਜਿਹੜਾ ਤੁਸੀਂ ਡਰੀਮ ਹਾਊਸ ਬਣਾਉਣਾ, ਜਿਹੜੀ ਤੁਸੀਂ ਡਰੀਮ ਕਾਰ ਲੈਣੀ ਆ, ਹੈ ਨਾ, ਜਾਂ ਜਿਹੜੇ ਵੀ ਤੁਸੀਂ ਡੈਸਟੀਨੇਸ਼ਨ ਘੁੰਮਣੇ ਆ, ਉਸ ਦੀ ਇੱਕ ਪ੍ਰਾਈਸ ਹੈ, ਹਰ ਇੱਕ ਚੀਜ਼ ਦੀ ਪ੍ਰਾਈਸ ਹੈ, ਕੀਮਤ ਅਦਾ ਕਰਨੀ ਪੈਂਦੀ ਆ। ਉਸ ਤੋਂ ਬਿਨਾਂ ਫ੍ਰੀ 'ਚ ਕੁਛ ਨਹੀਂ ਮਿਲਦਾ ਅਤੇ ਸ਼ੋਰਟਕੱਟ ਹੈ ਨਹੀਂ ਕੋਈ ਵੀ। ਜੇ ਸ਼ੋਰਟਕੱਟ ਹੈਗਾ ਤਾਂ ਉਸਦੇ ਨੁਕਸਾਨ ਬਹੁਤ ਜ਼ਿਆਦਾ ਨੇ, ਫਾਇਦੇ ਘੱਟ ਨੇ, ਠੀਕ ਹੈ ਜੀ। ਤਾਂ ਇਹ ਗੱਲ ਹੈ, ਸ਼ੋਰਟਕੱਟ is like ਜਿਵੇਂ ਕਹਿ ਦਿੰਦੇ ਆ ਬਈ ਕਹਾਵਤਾਂ 'ਚ ਸੁਣਦੇ ਆ ਬਈ, ਹੈ ਨਾ, ਉਹ ਅਲਾਦੀਨ ਦਾ ਚਿਰਾਗ ਆ, ਉਹਨੇ ਚਿਰਾਗ ਘਸਿਆ ਤਾਂ ਜਿੰਨ ਨਿਕਲ ਗਿਆ ਅਤੇ ਉਹਨੇ ਕਿਹਾ ਵੀ ਮੰਗ ਤਿੰਨ ਵਿਸ਼, ਕਿਹੜੀ ਮੰਗਦਾ। ਇੱਕ ਫਰੈਂਡ, ਇੱਕ ਬੰਦਾ ਹੁੰਦਾ, ਮੈਂ ਤੁਹਾਨੂੰ ਕਹਾਣੀ ਸੁਣਾਉਂਦਾ। ਇੱਕ ਬੰਦਾ ਹੁੰਦਾ, ਉਸਦਾ ਨਾ ਉਹ ਖੇਡਦੇ ਹੁੰਦੇ ਆ ਲੁੱਡੋ, ਅਤੇ ਉਹ ਕਹਿੰਦੇ ਕਹਿੰਦੇ ਯਾਰ ਲੁੱਡੋ ਖੇਡਦੇ, ਉਹਦੇ ਜਿਹੜੇ ਸਾਰੇ ਫਰੈਂਡ ਹੁੰਦੇ ਆ, ਉਹਦੀ ਜਿਹੜੀ ਵਾਰੀ ਹੁੰਦੀ ਆ, ਉਹਦੀ ਚਾਲ ਹੁੰਦੀ ਆ, ਉਹ ਹਰ ਇੱਕ ਵਾਰ ਗੀਟੀ ਕੱਟ ਦਿੰਦੇ ਆ ਉਹਦੀ, ਹੈ ਨਾ, ਕਿ ਉਹ ਚਾਲ ਚੱਲਦਾ ਪਰ ਉਹਦੀ ਗੀਟੀ ਹੈ ਜਿਹੜੀ ਉਹਦੇ ਫਰੈਂਡ ਕੱਟ ਦਿੰਦੇ, ਤਾਂ ਉਹ ਜਿੱਤਦਾ ਨਹੀਂ ਹੁੰਦਾ, ਕਦੇ ਵੀ ਜਿੱਤਦਾ ਨਹੀਂ ਹੁੰਦਾ। ਤਾਂ ਫਿਰ ਇੱਕ ਵਾਰ ਉਹਨੂੰ ਕੋਈ ਚਿਰਾਗ ਮਿਲਦਾ ਅਤੇ ਉਸ 'ਚੋਂ ਘਿਸਦਾ, ਉਹ ਦੇਖਿਆ ਹੁੰਦਾ ਅਲਾਦੀਨ ਉਹਨੇ, ਤਾਂ ਕਹਿੰਦਾ ਘਿਸਦਾ ਅਤੇ ਉਹ ਜਿੰਨ ਨਿਕਲਿਆ ਹੁੰਦਾ ਅਤੇ ਉਹ ਕਹਿੰਦਾ ਮੰਗ ਵੀ ਤੇਰੀਆਂ ਕੀ ਇੱਛਾਵਾਂ ਨੇ। ਤਾਂ ਉਹ ਕਹਿੰਦਾ ਬਈ ਮੈਂ ਹੈਗਾ ਵੀ ਮੇਰੀ ਗੋਟੀ ਹੈ ਜਿਹੜੀ, ਮੇਰੀ ਜਿਹੜੀ ਵਾਰੀ ਆ ਕਦੇ ਵੀ ਕੱਟੀ ਨਾ ਜਾਵੇ। ਉਹ ਕਹਿ ਦਿੰਦਾ ਚਲੋ ਜੀ, ਉਹ ਕਹਿ ਦਿੰਦਾ। ਅਗਲੇ ਦਿਨ ਉਹ ਗੇਮ ਖੇਡਦੇ ਆ, ਗੇਮ ਖੇਡਦੇ ਆ ਬਈ ਉਹਨੂੰ 6 ਹੀ ਨਹੀਂ ਆਉਂਦਾ। ਜਦੋਂ 6 ਆਊਗਾ ਫੇਰ ਹੀ ਗੋਟੀ ਜਿਹੜੀ ਹੈਗੀ ਆ, ਜਿਹੜੀ ਉਹਦੀ ਵਾਰੀ ਆ, ਜਿਹੜੀ ਉਹਦੀ ਪੋਜੀਸ਼ਨਿੰਗ ਆ, ਹੈ ਨਾ, ਉਹ ਬਾਹਰ ਨਿਕਲੂਗੀ। ਉਹ ਨਿਕਲਦੀ ਨਹੀਂ, 6 ਆਉਂਦਾ ਨਹੀਂ, ਨਿਕਲਦੀ ਨਹੀਂ। ਅਤੇ ਉਹਨੇ ਐਂ ਤਾਂ ਕਿਹਾ ਨਹੀਂ ਵੀ ਮੈਂ ਜਿੱਤ ਜਾਂ, ਉਹਨੇ ਕਿਹਾ ਵੀ ਮੇਰੀ ਕੱਟੀ ਨਾ ਜਾਵੇ। ਤਾਂ ਇਹ ਛਲ ਦੇ ਰੂਪ ਵਿੱਚ ਆਉਂਦਾ ਹੁੰਦਾ, ਜੇ ਕੋਈ ਸ਼ੋਰਟਕੱਟ ਆਪਾਂ ਦੇਖਾਂਗੇ ਤਾਂ ਉਹ ਛਲ ਦੇ ਰੂਪ ਵਿੱਚ ਆਊਗਾ, ਉਸਦਾ ਤੁਹਾਨੂੰ ਫਾਇਦਾ ਨਹੀਂ ਹੋਊਗਾ, ਨੁਕਸਾਨ ਹੀ ਹੋਊਗਾ। ਤਾਂ ਫਾਇਦਾ ਕਿਹਦਾ ਹੋਊਗਾ? hardwork, mehnat, ਡੈਡੀਕੇਸ਼ਨ, ਕੰਸਿਸਟੈਂਸੀ। ਤਾਂ ਇਹ ਅੱਜ ਦੇ ਵੀਡੀਓ 'ਚ ਬਸ ਇਹੀ ਸੀਗਾ ਕਿ ਬਈ ਕਰਤਾ ਪੁਰਖ ਵੀ ਕੰਮ ਕਰ ਰਿਹਾ ਅਤੇ ਮਨੁੱਖ ਜਿਹੜਾ ਹੈਗਾ ਵਿਹਲਾ ਬੈਠ ਕੇ ਮੰਜੇ 'ਤੇ, ਹੈ ਨਾ, ਜਾਂ ਕਿਤੇ ਵੀ ਬੈਠ ਕੇ ਕੁਰਸੀ 'ਤੇ ਬੈਠ ਕੇ ਸੁਪਨੇ ਦੇਖ ਰਿਹਾ ਬਈ ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਕੰਮ ਕਰਦਾ ਨਹੀਂ। ਮੈਂ ਸਾਰਿਆਂ ਬਾਰੇ ਨਹੀਂ ਗੱਲ ਕੀਤੀ, ਬਹੁਤ ਮੇਰੇ ਵੀਰ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੇ ਦੁਨੀਆ ਹਿਲਾਈ ਹੈ, ਜਿਨ੍ਹਾਂ ਨੇ ਦੁਨੀਆ ਨੂੰ ਦਿਖਾਇਆ ਬਈ ਹਾਂ ਬਈ ਅਸੀਂ ਆਹ ਕੀਤਾ। ਅਤੇ ਫਿਰ ਜਿਹੜੇ ਦੂਸਰੇ ਹੁੰਦੇ ਜਿਹੜੇ ਵਿਹਲੇ ਬੈਠੇ ਖਿਆਲੀ ਪੁਲਾਅ ਬਣਾਉਂਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਜੀ ਇਹਨਾਂ ਦੀ ਤਾਂ ਕਿਸਮਤ ਸੀਗੀ। ਕਿਸਮਤ ਠੀਕ ਆ, ਹੁੰਦੀ ਆ, ਬਟ ਤੁਹਾਨੂੰ ਹਰ ਰੋਜ਼ ਉਹ ਕਿਸਮਤ ਦਾ ਦਰਵਾਜ਼ਾ ਖੜਕਾਉਣਾ ਪੈਣਾ, ਹੈ ਨਾ। ਖੋਲ੍ਹੇ ਪਤਾ ਨਹੀਂ ਕਿੱਦਣ ਖੋਲ੍ਹੇ, ਉਹ ਕੁਛ ਨਹੀਂ ਕਹਿ ਸਕਦੇ, ਬਟ ਤੁਹਾਨੂੰ ਹਰ ਰੋਜ਼ ਉੱਠ ਕੇ ਨੌਕ ਕਰਨੀ ਪੈਣੀ ਆ ਡੋਰ ਦੀ, ਤੁਹਾਨੂੰ mehnat ਕਰਨੀ ਪੈਣੀ ਆ, ਤੁਹਾਨੂੰ ਪ੍ਰਾਈਸ ਦੇਣੀ ਪੈਣੀ ਆ। ਜੋ ਵੀ ਚੀਜ਼ ਤੁਸੀਂ ਐਕਸਪੈਕਟ ਕੀਤੀ ਹੈ, ਜੋ ਵੀ ਡਰੀਮ ਤੁਸੀਂ ਆਪਣਾ ਸੋਚਿਆ, ਹੈ ਨਾ, ਗੋਲ ਸੋਚਿਆ, ਉਸਦੀ ਤੁਹਾਨੂੰ ਪਹਿਲਾਂ ਪ੍ਰਾਈਸ ਦੇਣੀ ਪਊਗੀ, ਫਿਰ ਤੁਹਾਨੂੰ ਜਾ ਕੇ ਉਹ ਚੀਜ਼ ਮਿਲੂਗੀ। ਅਤੇ ਮੈਂ ਆਪਦੇ ਵੱਲੋਂ 100% ਕਰ ਰਿਹਾ ਜੋ ਮੈਂ ਸੋਚਿਆ, ਹੈ ਨਾ, ਮਿਲੂਗਾ, ਮੈਨੂੰ ਪਤਾ ਬਈ ਮਿਲੂਗਾ। ਮੈਂ ਇਸੇ ਤਰ੍ਹਾਂ ਹੀ ਡੈਡੀਕੇਸ਼ਨ ਇਸੇ ਕਰਕੇ ਹੀ ਕਰ ਰਿਹਾ ਬਈ 5 ਸਾਲ ਲਗਾਤਾਰ ਆਪਾਂ ਵੀਡੀਓਜ਼ ਪਾਉਣੀ ਹੀ ਪਾਉਣੀ ਆ, ਫਿਰ ਚਾਹੇ ਉਹ ਕੋਈ ਵੀ ਜਨਰ ਹੋਵੇ, ਠੀਕ ਹੈ। ਤੁਸੀਂ ਵੀਡੀਓਜ਼ ਦੇਖੋਗੇ ਬੱਚੇ ਖੇਡਦੇ ਆ, ਉਹ ਵੀਡੀਓਜ਼ ਪਾਈ ਹੈ, ਠੀਕ ਆ। ਇੱਕ ਦੋ ਵੀਡੀਓਜ਼ ਫਾਦਰ ਸਾਹਿਬ ਨਾਲ ਪਾਈਆਂ, ਉਹ ਪਾਠ ਕਰਦੇ ਨੇ, ਹੈ ਨਾ। ਤਾਂ ਕੁਛ ਕੁ ਵੀਡੀਓ ਮੇਰੀਆਂ ਆਪਦੀਆਂ, ਕੁਛ ਕੁ ਆਪਾਂ ਸੈਰ ਕਰ ਰਹੇ ਹਾਂ, ਹੈ ਨਾ। ਤਾਂ ਇਸ ਹਿਸਾਬ ਨਾਲ ਆਪਾਂ ਕੰਟੀਨਿਊ ਰੱਖਿਆ, ਮਤਲਬ ਜਿਹੜੀ ਹੈਗੀ ਆ ਲੀਡ ਟੁੱਟਣ ਨਹੀਂ ਦਿੱਤੀ, ਵਾਰੀ ਟੁੱਟਣ ਨਹੀਂ ਦਿੱਤੀ ਵੀਡੀਓਜ਼ ਦੀ। ਹਰ ਰੋਜ਼ ਪਾਉਣੀ ਆ, ਹਰ ਰੋਜ਼ ਮੈਂ ਸੋਚ ਰੱਖਿਆ ਬਈ 5 ਸਾਲ ਤੱਕ ਪਾਉਣੀ ਪਾਉਣੀ ਆ, ਬਾਕੀ ਫਿਰ ਦੇਖਦੇ ਹਾਂ, ਬਾਕੀ ਪਰਮਾਤਮਾ ਦੀ ਮਰਜ਼ੀ, ਹੈ ਨਾ। ਫਿਰ ਬੇਪਰਵਾਹ ਵੀ ਹਾਂ ਆਪਾਂ ਵੀ ਜੇ ਕੁਛ ਨਾ ਬਣਿਆ ਤਾਂ ਵੀ ਕੋਈ ਚੱਕਰ ਨਹੀਂ, ਬਟ ਇਹ ਤਾਂ ਹੋਊਗਾ ਨਾ ਵੀ ਕੁਛ ਟਰਾਈ ਨਹੀਂ ਕੀਤਾ।
ਦਿਲ 'ਚ ਇਹ ਮਲਾਲ ਨਹੀਂ ਰਹੂਗਾ ਬਈ ਹਾਂ ਬਈ ਮੈਂ mehnat ਨਹੀਂ ਕੀਤੀ ਬਈ ਤਾਂ ਨਹੀਂ ਮੈਨੂੰ ਮਿਲਿਆ, ਵੀ ਜਾਂ ਮੈਂ ਵਿਹਲੀਆਂ ਬੈਠਾ ਭਾਲਦਾ ਸੀਗਾ ਤਾਂ ਨਹੀਂ ਮਿਲਿਆ, ਹੈ ਨਾ। ਤਾਂ ਇਹ ਚੀਜ਼ ਹੈ। ਚਲੋ ਉੱਠੋ, ਹਿੰਮਤ ਮਾਰੋ, ਕੰਮ ਕਰੋ, ਹੈ ਨਾ, ਆਪਦਾ ਜੋ ਵੀ ਸੁਪਨਾ ਤੁਹਾਡਾ। ਜ਼ਰੂਰੀ ਨਹੀਂ ਕੰਟੈਂਟ ਕ੍ਰੀਏਸ਼ਨ ਹੀ ਤੁਹਾਡਾ, ਹੋਰ ਵੀ ਹੋ ਸਕਦਾ, ਇੰਜੀਨੀਅਰ, ਹੈ ਨਾ, ਲਾਇਰ, ਕੁਛ ਵੀ XYZ ਕੁਛ ਵੀ ਬਣ ਸਕਦੇ ਹੋ ਤੁਸੀਂ, ਸਾਰਾ ਕੁਛ ਕਰ ਸਕਦੇ ਹੋ, ਬਟ ਤੁਹਾਨੂੰ ਹਿੰਮਤ ਮਾਰਨੀ ਪੈਣੀ ਆ। ਸਿੱਖਿਆ ਇੱਥੋਂ ਹੀ ਲਓ ਵੀ ਕਰਤਾ ਪੁਰਖ ਪਰਮਾਤਮਾ ਆਪ ਵੀ ਕਰ ਰਿਹਾ ਸਾਰਾ ਕੁਛ, ਸਾਜ ਸੰਭਾਲ ਕਰਨ ਵਾਸਤੇ ਪਰਮਾਤਮਾ ਆਪ ਕਰ ਰਿਹਾ, ਭਾਵੇਂ ਉਹਨੇ ਸਾਰਿਆਂ ਵਾਸਤੇ ਡਿਊਟੀ ਲਾਈ ਹੈ, ਬਟ ਉਹਨਾਂ ਵਿੱਚ ਆਪ ਵਿਰਾਜਮਾਨ ਹੋ ਕੇ, ਹੈ ਨਾ, ਆਪਦੀ ਜੋਤ ਧਰ ਕੇ ਫੇਰ ਕਰਵਾ ਰਿਹਾ, ਪਰ ਕਰ ਰਿਹਾ, ਉਹ ਖੁਦ ਕਰ ਰਿਹਾ, ਉਹ ਐਂ ਨਹੀਂ ਬੈਠਾ ਨਹੀਂ ਰਿਹਾ, ਕਰ ਰਿਹਾ। ਚਲੋ ਜੇ ਤੁਹਾਨੂੰ ਵੀਡੀਓ ਇੱਥੋਂ ਤੱਕ ਵਧੀਆ ਲੱਗੀ, ਹੈ ਨਾ, ਤੁਸੀਂ ਇੱਥੋਂ ਤੱਕ ਆ ਗਏ, ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਹੈ ਨਾ, ਸ਼ੇਅਰ ਕਰਿਓ, ਤੇ ਤਾਂ ਕਿ ਸਾਰਿਆਂ ਕੋਲ, ਹੈ ਨਾ, ਜਿੰਨਾ ਕੁ ਵੀ ਮੈਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਪਹੁੰਚ ਸਕੇ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ 'ਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।